ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ।
ਆ ਜਿਸ ਤਰ੍ਹਾਂ ਕਿ ਪੂਰੇ ਭਾਰਤ ਦੇ ਵਿੱਚ ਲੋਹੜੀ ਦਾ ਪਵਿੱਤਰ ਤਿਉਹਾਰ, ਮਾਘੀ ਦਾ ਤਿਉਹਾਰ ਮਨਾਇਆ ਜਾਂਦਾ, ਕਿਉਂਕਿ ਸੰਗਤਾਂ ਨੂੰ ਅਸੀਂ ਬਿਲਕੁਲ ਦੱਸਣ ਲਈ ਗੱਲਬਾਤ ਕਰਾਂਗੇ ਅੱਜ ਸਿੱਖ ਪ੍ਰਚਾਰਕ ਜਥੇਦਾਰ ਬਾਬਾ ਕਸ਼ਮੀਰਾ ਸਿੰਘ ਜੀ ਦੇ ਨਾਲ। ਲੋਹੜੀ ਦਾ ਤੇ ਮਾਘੀ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ, ਗੱਲਬਾਤ ਕਰਾਂਗੇ। ਬਾਬਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਆ ਵਾਹਿਗੁਰੂ ਫਤਿਹ ਜੀ।
ਕਿਸ ਤਰ੍ਹਾਂ ਦੇਖਦੇ ਹੋ ਬਾਬਾ ਜੀ, ਜਿਹੜੇ ਤਿਉਹਾਰ ਨੇ, ਦੋ ਪਵਿੱਤਰ ਤਿਉਹਾਰ ਨੇ ਭਾਰਤ ਦੇ, ਕਿਉਂ ਮਨਾਏ ਜਾਂਦੇ ਨੇ ਜੀ?
ਮਾਨ ਸਾਹਿਬ, ਇਹ ਜਿਹੜੇ ਆਪਣੇ ਦੇਸ਼ ਵਿੱਚ ਤਿਉਹਾਰ ਮਨਾਏ ਜਾਂਦੇ ਆ, ਇਹ ਕਿਸੇ ਨਾ ਕਿਸੇ ਪਿੱਛੇ ਇਤਿਹਾਸਕ ਗੱਲ ਨਾਲ ਜੁੜਦੇ ਹੁੰਦੇ ਆ। ਭਾਵੇਂ ਇਹ ਲੋਹੜੀ ਦਾ ਗੁਰੂ ਘਰ ਦੇ ਇਤਿਹਾਸ ਨਾਲ ਤਾਂ ਕੋਈ ਸੰਬੰਧ ਨਹੀਂ ਹੈ। ਇਹ ਇੱਕ ਇੱਕ ਦੁੱਲਾ ਭੱਟੀ ਹੋਇਆ, ਉਹਨੇ ਉਹ ਅਮੀਰਾਂ ਤੋਂ, ਰਾਜਿਆਂ ਤੋਂ ਧਨ ਲੁੱਟ ਕੇ ਅਤੇ ਗਰੀਬਾਂ ਨੂੰ ਵੰਡਿਆ ਕਰਦਾ ਸੀ। ਜਿਵੇਂ ਉਹਨੇ ਇੱਕ ਸੁੰਦਰੀ ਅਤੇ ਮੁੰਦਰੀ ਲੜਕੀ ਦੇ ਸ਼ਾਦੀ ਕੀਤੀ, ਕਿਉਂਕਿ ਪੁਰਾਣੇ ਧਰਮ ਦੇ ਮੁਤਾਬਕ ਉਹ ਅੱਗ ਦੇ ਦੁਆਲੇ ਫੇਰੇ ਕਰਾਏ ਜਾਂਦੇ ਆ, ਤਾਂ ਉਹਨੇ ਜਦੋਂ ਉਹ ਹਵਨ ਕੁੰਡ ਬਣਾਇਆ ਅਤੇ ਬਹੁਤ ਸਾਰੀ ਸਮੱਗਰੀ ਉਹਦੇ 'ਚ ਪਾਈ ਗਈ, ਜਿਵੇਂ ਘਿਓ ਪਾਇਆ ਗਿਆ, ਸ਼ੱਕਰ ਪਾਈ ਗਈ, ਹੋਰ ਤੇਲ ਤੂਲ ਪਾਏ ਗਏ, ਅਤੇ ਉਹਦਾ ਉਹਦੇ ਨਾਂ 'ਤੇ ਲੋਕ ਉਹ ਜਿਹੜਾ ਲੋਹੜੀ ਦਾ ਤਿਉਹਾਰ ਮ ਮਨਾਇਆ ਜਾਂਦਾ ਹੈ। ਅਤੇ ਵੈਸੇ ਜਿਹੜੇ ਤਿਉਹਾਰ ਨੇ ਸਾਨੂੰ ਇੱਕ ਦੂਜੇ ਦੇ ਨੇੜੇ ਲਿਆਉਂਦੇ ਆ, ਪ੍ਰੇਮ ਭਾਵਨਾ, ਆਪਾਂ ਇਕੱਠੇ ਹੁੰਦੇ ਹਾਂ। ਪਹਿਲਾਂ ਲੋਕ ਪਿੰਡਾਂ ਦੇ ਵਿੱਚ ਸੱਥਾਂ ਵਿੱਚ ਬੈਠ ਕੇ ਲੋਹੜੀ ਬਾਲ ਕੇ ਉੱਥੇ ਬੈਠ ਕੇ ਆਪਸ ਵਿੱਚ ਗੱਲਾਂ ਬਾਤਾਂ ਪ੍ਰੇਮ ਦੀਆਂ ਕਰਿਆ ਕਰਦੇ ਸਨ। ਭਾਵੇਂ ਅੱਜ ਉਹ ਸਮਾਂ ਬਹੁਤ ਘਟਦਾ ਗਿਆ, ਲੋਪ ਹੋਣ ਦੇ ਕਿਨਾਰੇ ਚਲਾ ਗਿਆ, ਕਿਉਂਕਿ ਲੋਕ ਆਪਣੇ ਆਪ ਤੱਕ ਸੀਮਤ ਰਹਿ ਗਏ ਆ। ਬਾਕੀ ਆਪ ਜੀ ਮਾਘੀ ਦੀ ਗੱਲ ਕਰ ਰਹੇ ਸੀ। ਮਾਘੀ ਦਾ ਜਿਹੜਾ ਇਤਿਹਾਸ ਹੈ, ਗੁਰੂ ਘਰ ਨਾਲ ਇਹ ਸੰਬੰਧ ਰੱਖਦਾ ਹੈ ਅਤੇ ਮੁਕਤਸਰ ਦੀ ਧਰਤੀ ਉੱਤੇ ਮਾਘੀ ਵਾਲੇ ਦਿਨ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਦਾ ਇਕੱਠ ਹੁੰਦਾ ਹੈ। ਉਹ ਮਹਾਨ ਸ਼ਹੀਦਾਂ ਨੇ ਜਿਨ੍ਹਾਂ ਨੇ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਆਪਣੀ ਭੁੱਲ ਕੀਤੀ ਭੁੱਲ ਬਖਸ਼ਾਉਣ ਵਾਸਤੇ ਸ਼ਹਾਦਤਾਂ ਦਿੱਤੀਆਂ। ਸੋ ਜਦੋਂ ਇਹ ਸਿੰਘ ਬੇਦਾਵਾ ਲਿਖ ਕੇ ਦੇ ਕੇ ਚਲੇ ਗਏ ਕਲਗੀਧਰ ਪਾਤਸ਼ਾਹ ਨੂੰ ਵੀ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੰਘ ਨਹੀਂ। ਅਤੇ ਜਦੋਂ ਇਹ ਚੌਦ੍ਹਵਾਂ ਜੰਗ ਖਿਦਰਾਣੇ ਦੀ ਢਾਬ 'ਤੇ ਹੋਇਆ, ਜਿਹਦਾ ਨਾਮ ਬਾਅਦ ਵਿੱਚ ਮੁਕਤਸਰ ਪਿਆ, ਇਹਦਾ ਨਾਮ ਪਹਿਲਾਂ ਖਿਦਰਾਣੇ ਦੀ ਢਾਬ ਸੀ। ਇੱਥੇ ਫਿਰ ਵਜ਼ੀਰ ਖਾਂ ਦਸ ਹਜ਼ਾਰ ਫੌਜ ਲੈ ਕੇ ਮਹਾਰਾਜ ਦਾ ਪਿੱਛਾ ਕਰਦਾ ਆ ਰਿਹਾ ਸੀ। ਇੱਥੇ ਖਿਦਰਾਣੇ ਦੀ ਢਾਬ 'ਤੇ ਫਿਰ ਉਹਨਾਂ ਸਿੰਘਾਂ ਨੇ ਮੋਰਚਾਬੰਦੀ ਕਰ ਲਈ। ਪਹਿਲਾਂ ਲਾਹੌਰ ਦੇ ਸਿੰਘ ਮਿਲੇ, ਉਹ ਉਹ ਕਹਿਣ ਲੱਗੇ ਆ ਕਿ ਉਹਨਾਂ ਵਿੱਚ ਕੋਈ ਸਰਕਾਰੀ ਅਸਰ ਦੇ ਸਿੰਘ ਸਨ, ਤੁਸੀਂ ਤੁਹਾਡੀ ਅਸੀਂ ਸਰਕਾਰ ਨਾਲ ਸਮਝੌਤਾ ਕਰਾ ਦਿੰਦੇ ਹਾਂ ਅਤੇ ਤੁਸੀਂ ਪਹਿਲੇ ਗੁਰੂ ਗੁਰੂਆਂ ਵਾਂਗੂ ਬੈਠ ਕੇ ਉਪਦੇਸ਼ ਕਰੋ, ਸਿੱਖੀ ਦਾ ਗੁਰੂ ਨਾਨਕ ਦੇਵ ਕਲ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ, ਜੇ ਸਿੱਖ ਬਣ ਕੇ ਉਪਦੇਸ਼ ਦੇਣ ਆਇਆ ਤਾਂ ਤੁਹਾਡੇ ਵਰਗੇ ਕੱਚੇ ਪਿੱਲੇ ਸਿੱਖਾਂ ਦੀ ਲੋੜ ਨਹੀਂ। ਜੇ ਗੁਰੂ ਬਣ ਕੇ ਉਪਦੇਸ਼ ਦੇਣ ਆਏ ਹੋ ਤਾਂ ਗੁਰੂ ਨਾਨਕ ਹੁੰਦਿਆਂ ਸਾਨੂੰ ਕਿਸੇ ਹੋਰ ਗੁਰੂ ਦੀ ਲੋੜ ਨਹੀਂ ਹੈ, ਜਿੱਧਰੋਂ ਆਇਓ ਚਲੇ ਜਾਓ। ਸੋ ਉਹਨਾਂ ਆ ਕੇ ਦੱਸਿਆ ਇਹਨਾਂ ਬਦਾਵੀ ਸਿੰਘਾਂ ਨੂੰ, ਸਿੰਘੋ ਜਿਹੜੀਆਂ ਗੰਢਾਂ ਤੁਸੀਂ ਹੱਥ ਨਾਲ ਦੇ ਕੇ ਆਏ ਹੋ ਮੂੰਹ ਨਾਲ ਖੋਲ੍ਹਣੀਆਂ ਪੈਣਗੀਆਂ, ਜਿਹੜੇ ਅੱਖਰ ਤੁਸੀਂ ਸ਼ਾਹੀ ਨਾਲ ਲਿਖੇ ਆ ਖੂਨ ਨਾਲ ਮਿਟਾਉਣੇ ਪੈਣਗੇ। ਇੱਥੇ ਫਿਰ ਜੰਗ ਹੋਇਆ, ਉਹਨਾਂ ਸਿੰਘਾਂ ਨੇ ਝਾੜਾਂ ਦੇ ਉੱਤੇ ਆਪਣੇ ਚਾਦਰੇ ਕਛਹਿਰੇ ਪਾ ਦਿੱਤੇ। ਦੁਸ਼ਮਣ ਨੂੰ ਪਤਾ ਲੱਗੇ ਬਹੁਤ ਫੌਜਾਂ ਦਾ ਇੱਥੇ ਤੰਬੂ ਲੱਗੇ ਹੋਏ ਆ, ਪਰ ਹੈਗੇ ਭਾਵੇਂ ਗਿਣਤੀ ਦੇ ਸਿੰਘ ਸੀ, ਕੁਛ ਮਰਦ ਦੇ ਨਾਲ ਫੌਜ ਸੀ। ਇਹਨਾਂ ਬਦਾਵੀ ਸਿੰਘਾਂ ਨੇ ਫਿਰ ਉੱਥੇ ਵਜ਼ੀਰ ਖਾਂ ਦੀ ਫੌਜ ਨਾਲ ਜੰਗ ਕੀਤਾ। ਮਨ 'ਚ ਪਛਤਾਵਾ ਸੀ, ਸ਼ਹੀਦ ਤਾਂ ਹੋ ਗਏ, ਜਿਨ੍ਹਾਂ ਵਿੱਚ ਇੱਕ ਮਾਈ ਭਾਗੋ, ਸਿਰਫ ਮਾਈ ਭਾਗ ਕੌਰ ਬਹੁਤ ਸਖਤ ਫੱਟੜ ਸੀ। ਭਾਈ ਮਾਨ ਸਿੰਘ ਜੰਗ ਹੋ ਰਿਹਾ, ਮਹਾਰਾਜ ਟਿੱਬੀ 'ਤੇ ਬੈਠ ਕੇ ਦੇਖ ਰਿਹਾ, ਟਿੱਬੀ ਸਾਹਿਬ 'ਤੇ, ਜਿਸ ਗੁਰੂ ਘਰ ਦਾ ਨਾਮ ਟਿੱਬੀ ਸਾਹਿਬ ਹੈ, ਇਹ ਟਿੱਬੀ 'ਤੇ ਬੈਠ ਕੇ ਮਹਾਰਾਜ ਕਦੇ ਕਦੇ ਤੀਰ ਵੀ ਚਲਾਉਂਦੇ ਸਨ। ਜੋ ਜੰਗ ਫਤਿਹ ਹੋ ਗਿਆ, ਮਹਾਰਾਜ ਮੈਦਾਨੇ ਜੰਗ ਵਿੱਚ ਆ ਗਏ ਅਤੇ ਉਹਨਾਂ ਫੱਟੜ ਸਿੰਘਾਂ ਨੂੰ ਦੇਖਦੇ, ਮੇਰਾ ਪੰਜ ਹਜ਼ਾਰੀ ਸਿੰਘ ਹੈ, ਮੇਰਾ ਦਸ ਹਜ਼ਾਰੀ ਸਿੰਘ ਹੈ, ਕਿਸੇ ਨੂੰ ਕਾਬਲ ਕੰਧਾਰ ਦੀ ਨਵਾਬੀ, ਕਿਸੇ ਨੂੰ ਕਾਬ ਕਸ਼ਮੀਰ ਦੀ, ਇਸ ਤਰ੍ਹਾਂ ਬਖਸ਼ਦੇ ਆਏ। ਜਦੋਂ ਭਾਈ ਮਹਾਂ ਸਿੰਘ ਦੇਖਿਆ, ਉਹ ਸਹਿਕ ਰਹੇ ਸੀ, ਅਖੀਰਲੇ ਦਮਾਂ 'ਤੇ ਸੀ, ਉਹ ਖੂਨ ਦੀ ਲੱਥਪੱਥ ਧਰਤੀ ਉੱਤੇ ਮਹਾਰਾਜ ਬੈਠ ਗਏ। ਉਹ ਚੱਕ ਕੇ ਸਿਰ ਆਪਣੇ ਪੱਟ 'ਤੇ ਰੱਖ ਲਿਆ। ਭਾਈ ਮਹਾਂ ਸਿੰਘ, ਜੇ ਤੂੰ ਕਹੇ ਤਾਂ ਦੁਨੀਆ ਦਾ ਰਾਜ, ਜੇ ਤੂੰ ਚਾਹੇ ਤਾਂ ਚਾਰ ਯੁੱਗਾਂ ਦੀ ਆਰ ਆਰਜ਼ੂ ਤੈਨੂੰ ਬਖਸ਼ ਦਿੰਦੇ ਹਾਂ। ਕਹਿੰਦਾ ਮਹਾਰਾਜ ਜਿਹੜੇ ਅਸੀਂ ਭੁੱਲ ਕੀਤੀ ਸੀ ਉਹ ਸਾਡੀ ਮਾਫ ਕਰ ਦਿਓ, ਬਦਾਵੇ ਦਾ ਕਾਗਜ਼ ਪਾੜ ਦਿਓ। ਉਹਦੇ ਸਾਹਮਣੇ ਭਾਈ ਮਹਾਂ ਸਿੰਘ ਦੇ ਸਾਹਮਣੇ ਕਲਗੀਧਰ ਪਾਤਸ਼ਾਹ ਨੇ ਆਪਣੇ ਕਮਰ ਕੱਸੇ ਵਿੱਚੋਂ ਕੱਢਿਆ ਬਦਾਵੇ ਦਾ ਕਾਗਜ਼, ਪਾੜ ਕੇ ਦੋ ਹਿੱਸੇ ਕਰਤੇ, ਉਸ ਗੁਰੂ ਘਰ ਦਾ ਟੁੱਟੀ ਗੰਢੀ। ਸੋ ਇਸ ਉੱਥੇ ਇਹ ਭਾਵੇਂ ਜੰਗ ਤਾਂ ਮਾਨਸਾ ਵਿਸਾਖ ਵਿੱਚ ਹੋਇਆ, ਉਸ ਇਲਾਕੇ 'ਚ ਪਾਣੀ ਦਿੱਕਤ ਹੋਣ ਕਰਕੇ ਫਿਰ ਖਾਲਸੇ ਨੇ ਮਾਘੀ ਦਾ ਜੋੜ ਮੇਲਾ ਰੱਖ ਲਿਆ।
ਜੀ,
ਸੋ ਇਸ ਕਰਕੇ ਅੱਜ ਲੋਹੜੀ ਹੈ, ਕੱਲ੍ਹ ਨੂੰ ਮਾਘੀ ਹੈ, ਅਤੇ ਉਹ ਸੰਗਤਾਂ ਵਿੱਚ ਬਹੁਤ ਉਤਸ਼ਾਹ ਨਾਲ ਮਨਾਇਆ ਜਾਂਦਾ। ਇੱਕ ਰੁੱਤ ਬਦਲਦੀ ਹੁੰਦੀ ਹੈ, ਇਸ ਵਿੱਚ ਵੀ ਲੋਕਾਂ ਦੀ ਖੁਸ਼ੀ ਹੋਣ ਕਰਕੇ ਇਕੱਠੇ ਹੁੰਦੇ ਆ।
ਬਿਲਕੁਲ। ਪੰਜਾਬ ਦੇ ਵਿੱਚ ਕਿੱਥੇ ਕਿੱਥੇ ਜੀ ਇਹ ਧਾਰਮਿਕ ਸਮਾਗਮ ਨੇ ਜਿਹੜੇ ਵੱਡੇ ਮਾਘੀ ਦੇ ਤਿਉਹਾਰ ਨੂੰ ਲੈ ਕੇ ਮਨਾਏ ਜਾਂਦੇ ਨੇ ਕੌਮ ਦੇ?
ਇਹ ਜਿਵੇਂ ਸਭ ਤੋਂ ਵੱਡਾ ਜੋੜ ਮੇਲਾ ਮੁਕਤਸਰ ਹੁੰਦਾ, ਤਕਰੀਬਨ ਬਾਕੀ ਹਰ ਗੁਰੂ ਘਰਾਂ ਦੇ ਵਿੱਚ ਜਿਵੇਂ ਉਸ ਦਿਨ ਸੰਗਰਾਂਦ ਹੁੰਦੀ ਹੈ ਮਾਘੀ ਵਾਲੇ ਦਿਨ, ਸੰਗਰਾਂਦ ਦਾ ਦਿਹਾੜਾ ਸਾਕਰਾਂਤ ਕ੍ਰਾਂਤੀ ਦਾ ਦਿਨ, ਜਦੋਂ ਸੂਰਜ ਇੱਕ ਰਾਸ ਤੋਂ ਦੂਜੀ ਰਾਸ ਵਿੱਚ ਆਉਂਦਾ ਤਾਂ ਉਹਨੂੰ ਕਹਿੰਦੇ ਨੇ ਸਾਕਰਾਂਤ। ਕੁਦਰਤੀ ਗੱਲ ਹੈ, ਜਿਹੜਾ ਮੌਸਮ ਪਿਛਲੀ ਸੰਗਰਾਂਦ ਨੂੰ ਸੀ ਐਤਕੀ ਨਹੀਂ ਹੈ, ਜਿਹੜਾ ਐਤਕੀ ਅਗਲੀ ਸੰਗਰਾਂਦ ਨੂੰ ਨਹੀਂ ਹੋਊਗਾ। ਇਹਨੂੰ ਚੇਂਜ ਦਾ ਦਿਨ ਕਹਿੰਦੇ, ਬਦਲਾਅ ਦਾ। ਇਹ ਸਾਡੇ ਦੇਸ਼ 'ਚ ਬਹੁਤ ਪੁਰਾਣੇ ਸਮੇਂ ਤੋਂ ਮਨਾਇਆ ਜਾਂਦਾ ਹੈ। ਪਰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਾਰਾਂ ਮਹੀਨਿਆਂ ਪ੍ਰਤੀ ਉਪਦੇਸ਼ ਕਰਕੇ ਬਾਰਾਂ ਮਾਹ ਦੀ ਬਾਣੀ ਉਚਾਰੀ। ਫਿਰ ਪੰਜਵੇਂ ਪਾਤਸ਼ਾਹ ਮਹਾਰਾਜ ਨੇ ਦੁਬਾਰਾ ਫਿਰ ਮਾਝ ਰਾਗ ਦੇ ਵਿੱਚ ਮਾਂ ਬਾਰਾਂ ਮਾਹ ਦੀ ਬਾਣੀ ਉਚਾਰ ਕੇ ਬਾਰਾਂ ਮਹੀਨਿਆਂ ਪ੍ਰਤੀ ਉਪਦੇਸ਼ ਦਿੱਤਾ। ਅਤੇ ਗੁਰੂ ਘਰ ਦੇ ਵਿੱਚ ਹਰ ਇੱਕ ਗੁਰੂ ਘਰ ਦੇ ਵਿੱਚ ਸੰਗਰਾਂਦ ਮਨਾਈ ਜਾਂਦੀ ਹੈ। ਸਵੇਰੇ ਸੰਗਤਾਂ ਇਕੱਠੀਆਂ ਹੁੰਦੀਆਂ, ਬਾਰਾਂ ਮਾਹ ਦਾ ਪਾਠ ਹੁੰਦਾ ਹੈ, ਦੇਗ ਗੁਰੂ ਕੇ ਲੰਗਰ ਚੱਲਦੇ ਆ, ਕਥਾ ਕੀਰਤਨ ਹੁੰਦਾ ਹੈ। ਇਹ ਸਾਨੂੰ ਜਿੱਥੇ ਧਾਰਮਿਕ ਸਥਾਨ ਨੇ ਗੁਰੂ ਨਾਲ ਜੋੜਦੇ ਆ, ਉੱਥੇ ਸਾਨੂੰ ਆਪਣੇ ਇਤਿਹਾਸ ਇਤਿਹਾਸ ਨਾਲ ਵੀ ਜੋੜਦੇ ਆ।
ਬਿਲਕੁਲ ਬਾਬਾ ਜੀ, ਕੋਈ ਸੰਗਤਾਂ ਨੂੰ ਇਸ ਦਿਨ ਤੇ ਕੋਈ ਸੰਦੇਸ਼ ਤੁਹਾਡੇ ਵੱਲੋਂ?
ਅਸੀਂ ਸੰਗਤ ਨੂੰ ਇਹ ਬੇਨਤੀ ਕਰਦੇ ਹਾਂ ਕਿ ਜਿਵੇਂ ਉਹਨਾਂ ਨੇ ਆਪਣੀ ਕੀਤੀ ਭੁੱਲ ਭੁੱਲ ਬਖਸ਼ਾ ਕੇ ਗੁਰੂਆਂ ਦੀਆਂ ਖੁਸ਼ੀਆਂ ਲਈਆਂ, ਅਸੀਂ ਵੀ ਅੱਜ ਆਪਣੀ ਜਿਹੜੀ ਜ਼ਿੰਦਗੀ ਲੰਘ ਚੁੱਕੀ ਹੈ ਮਨ ਮਤ ਦੇ ਅਨੁਸਾਰ ਗੁਰੂ ਅੱਗੇ ਬੇਨਤੀ ਕਰੀਏ ਕਿ ਮਹਾਰਾਜ ਕਿਰਪਾ ਕਰੋ, ਸਾਨੂੰ ਬਖਸ਼ੋ ਸਿੱਖੀ ਦਾ ਸੇਵਾ ਸਿਮਰਨ ਦਾ, ਗੁਰੂ ਦੇ ਉਪਦੇਸ਼ ਤੇ ਚੱਲ ਕੇ ਅਸੀਂ ਵੀ ਆਪਣਾ ਜਨਮ ਸਫਲਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਇਹ ਸਨ ਸਿੱਖ ਪ੍ਰਚਾਰਕ ਜਥੇਦਾਰ ਬਾਬਾ ਕਸ਼ਮੀਰਾ ਸਿੰਘ ਜੀ ਸਿਸਰ ਅਲੌਰਾਂ ਸਾਹਿਬ ਤੋਂ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਲੋਹੜੀ ਦੇ ਤਿਉਹਾਰ ਨੂੰ ਲੈ ਕੇ ਤੇ ਮਾਘੀ ਦੇ ਤਿਉਹਾਰ ਨੂੰ ਲੈ ਕੇ। ਬਿਲਕੁਲ ਸਿੱਖ ਸੰਗਤਾਂ ਬਿਲਕੁਲ ਆਪ ਸੁਣਨ, ਬਿਲਕੁਲ ਕੱਲੀ ਕੱਲੀ ਗੱਲ ਆ ਜਿਹੜੀ ਦੱਸੀ ਗਈ ਆ ਇਹਨਾਂ ਦੋਨਾਂ ਤਿਉਹਾਰਾਂ ਨੂੰ ਲੈ ਕੇ। ਮੁਕਤਸਰ ਸਾਹਿਬ ਦੀ ਧਰਤੀ ਤੇ ਜਿਹੜਾ ਮਾਘੀ ਦਾ ਮੇਲਾ ਕਹਿੰਦੇ ਭਰਿਆ ਜਾਂਦਾ। ਧੰਨਵਾਦ ਤੁਹਾਡਾ ਬਹੁਤ।